ਹਾਂ, ਬੜਾ ਵੀ ਹੈ, ਇਹਦਾ ਤਾਂ ਗਿੱਟਾ ਵੀ ਸੂਰਜ ਵਾਂਗੂ ਚਮਕਦਾ। ਹਾਏ ਓ ਰੱਬਾ, ਅੱਡੀਆਂ ਕੂਚਣ ਦੀ ਵੀ ਨਹੀਂ ਲੋੜ। ਮੱਥਾ ਟੇਕਦਾ ਚਾਚੀ।
ਜਿਉਂਦਾ ਰਹਿ ਭਾਈ। ਨਾ ਤੂੰ ਕਿੱਧਰ?
ਮੈਂ ਤਾਂ ਇਧਰੋਂ ਬਾਰ ਮੂਹਰੋਂ ਲੰਘਿਆ ਜਾਂਦਾ ਸੀਗਾ ਜੀ। ਮੈਂ ਕਿਹਾ ਜਾਂਦਾ ਜਾਂਦਾ ਚਾਚੀ ਨੂੰ ਮਿਲ ਜਾ, ਜੇ ਨਾ ਮਿਲਿਆ ਤਾਂ ਗੁੱਸਾ ਕਰੂਗੀ।
ਨਾ ਭਾਈ, ਮੈਂ ਕਾਹਨੂੰ ਗੁੱਸਾ ਕਰਨਾ, ਵਗ ਜਾਂਦਾ।
ਚਾਚੀ ਤਾਂ ਨਗਦੀ ਬੇਇੱਜ਼ਤੀ ਕਰੀ ਜਾਂਦੀ ਹੈ। ਆ ਬੱਗੂ ਗੋਸ਼ੇ ਲੈ ਕੇ ਆਇਆ ਸੀਗਾ ਜੀ, ਆ ਖਾ ਲਿਓ ਤੁਸੀਂ ਵੀ।
ਮੇਰੀ ਖਾਂਦੀ ਹੈ ਜੁੱਤੀ, ਲੱਗਦਾ ਬੱਬੂ ਗੋਸ਼ਿਆਂ ਦਾ।
ਬੜਾ ਵੀ ਹੈ, ਮੇਰੇ ਬੱਗੂ ਗੋਸ਼ੇ ਵੀ ਤੈਨੂੰ ਕੌੜੇ ਲੱਗਦੇ ਐ? ਉਸ ਪਤੰਦਰ ਦੇ ਕੌੜ ਤੁਮੇ ਵੀ ਪਤਾਸਿਆਂ ਵਾਂਗੂ ਲੱਗਦੇ ਤੈਨੂੰ।
ਵੇ ਤੂੰ ਕੀ ਭੌਂਕੀ ਜਾਂਦਾ?
ਓਏ ਸ਼ੁਕਰ ਕਰ ਚਾਚੀ, ਭੌਂਕਿਆ ਹੀ ਆ, ਵੱਢਿਆ ਨਹੀਂ ਗਿੱਟਿਆਂ ਤੋਂ। ਜਿਹੜੇ ਹਿਸਾਬ ਨਾਲ ਤੁਹਾਡੇ ਘਰ ਦੇ ਹਾਲਾਤ ਨੇ ਨਾ ਹੁਣ, ਇਹਨੂੰ ਕੋਈ ਚੱਜ ਦਾ ਮੁੰਡਾ ਤਾਂ ਮਿਲਣਾ ਨਹੀਂ। ਤੁਸੀਂ ਮੇਰੇ ਨਾਲ ਕਰ ਦਿਓ ਇਹਦਾ ਰਿਸ਼ਤਾ।
ਵੇ ਤੂੰ ਜੁੱਤੀਆਂ ਖਾਏਗਾ ਹੁਣ ਮੈਥੋਂ। ਖੜ ਵੇ ਮਰ ਜਾਣਿਆ, ਤੇਰੀ ਹਿੰਮਤ ਕਿਵੇਂ ਹੋਈ ਵੇ ਗੱਟੇ ਵਰਗੇ ਮੂੰਹ ਚੋਂ ਗੱਲ ਕੱਢਣ ਦੀ?
ਤੂੰ ਰਹਿਣ ਦੇ, ਕੱਲੀ ਪ੍ਰੀਤੋ ਨੂੰ ਕੁੱਟ ਲੈਣ ਦੇ।
ਦਫਾ ਹੋ ਜਾ ਇੱਥੋਂ, ਬੰਦੇ ਦਾ ਪੁੱਤ ਨਾ ਤਾਂ ਮੂੰਹ ਨਾ ਦਿਖਾਈ ਮੈਨੂੰ।
ਚਾਚੀ ਤੁਸੀਂ ਇਹਦਾ ਹੱਥ ਫੜਾਓ, ਪੁੱਤ ਤਾਂ ਚਾਹੇ ਬਾਂਦਰ ਦਾ ਹੀ ਸਮਝ ਲਿਓ।
ਓਏ ਜਣ ਕੀੜੇ ਤੇਰੇ ਇਹੋ ਜਿਹੇ ਦੇ, ਦਫਾ ਜਾ ਇੱਥੋਂ ਤੈਨੂੰ ਮੈਂ ਕਿਹਾ।
ਫਿਰ ਮੈਂ ਹੁਣ ਰਿਸ਼ਤੇ ਨੂੰ ਨਾ ਹੀ ਸਮਝਾਂ ਚਾਚੀ?
ਤੂੰ ਲੈ ਕੇ ਜਾਈ ਡੋਲਾ, ਮੈਂ ਧਰਦੀ ਆਂ ਤੇਰੇ ਹੱਥ ਤੇ ਰੁਪਈਆ। ਪਤਾ ਨਹੀਂ ਕਿੱਥੋਂ ਆ ਜਾਂਦੇ ਨੇ ਔਤਰੇ ਨਖੱਤੇ।